ਬਾਣੀ ਸਰੀਰ ਦੇ ਰੋਗ ਵੀ ਮਿਟਾਉਂਦੀ ਹੈ। ਤੀਨੇ ਤਾਪ ਨਿਵਾਰਨ ਹਾਰਾ। ਤਿੰਨ ਤਾਪ ਕਿਹੜੇ ਨੇ? ਆਦਿ, ਵਿਆਧੀ, ਉਪਾਧੀ। ਆਦਿ ਕਿਹੜੇ ਨੇ? ਅੰਦਰਲੇ ਰੋਗ, ਜਿਨ੍ਹਾਂ ਨੂੰ ਆਪਾਂ ਮਾਨਸਿਕ ਕਹਿ ਸਕਦੇ ਹਾਂ, ਮਨ ਦੇ ਰੋਗ। ਵਿਆਧੀ ਬਾਹਰਲੇ, ਜਿਹੜੇ ਸਰੀਰ ਦੇ ਬਾਹਰ ਹਨ, ਜਿਵੇਂ ਫੋੜਾ, ਫਿੰਸੀ, ਸੱਟ ਫੇਟ ਕੋਈ ਵੀ। ਤੇ ਉਪਾਧੀ, ਉਪਾਧੀ ਕਹਿੰਦੇ ਨੇ ਕੁਦਰਤੀ ਆਫਤ, ਜਿਵੇਂ ਐਕਸੀਡੈਂਟ ਹੋ ਜਾਣਾ ਜਾਂ ਕੋਈ ਤੂਫਾਨ ਭੁਚਾਲ ਦੀ ਲਪੇਟ ਵਿੱਚ ਕਿਸੇ ਨੇ ਆ ਜਾਣਾ ਜਾਂ ਅਚਨਚੇਤ ਕੋਈ ਡੰਗ ਸੋਟਾ ਚੱਲ ਜਾਏ, ਇਹਨੂੰ ਉਪਾਧੀ ਕਹਿੰਦੇ ਨੇ। ਆਦਿ, ਵਿਆਧੀ, ਉਪਾਧੀ, ਇਹ ਤਿੰਨ ਤਾਪ ਨੇ। ਸਤਿਗੁਰੂ ਸਾਹਿਬ ਜੀ ਕਹਿੰਦੇ ਤੀਨੇ ਤਾਪ ਨਿਵਾਰਨ ਹਾਰਾ, ਦੁਖ ਹੰਤਾ ਸੁਖ ਰਾਸ, ਤਾ ਕੋ ਬਿਗਨ ਨਾ ਕੋ ਲਾਗੈ, ਜਾ ਕੀ ਪ੍ਰਭ ਆਗੈ ਅਰਦਾਸ। ਭਾਈ ਵੀਰ ਸਿੰਘ ਜੀ ਨੂੰ ਇੱਕ ਵਾਰੀ ਕਿਸੇ ਨੇ ਆ ਕੇ ਪੁੱਛਿਆ, ਕਹਿੰਦੇ ਭਾਈ ਵੀਰ ਸਿੰਘ ਜੀਓ, ਤੁਸੀਂ ਦੱਸਣਾ ਕਰੋ ਕਿ Gurbani ਸਰੀਰ ਦੇ ਰੋਗ ਵੀ ਮਿਟਾਉਂਦੀ ਹੈ? ਭਾਈ ਵੀਰ ਸਿੰਘ ਜੀ ਕਹਿੰਦੇ ਬਿਲਕੁਲ, ਜੇ ਕੋਈ ਸਿੱਖ ਭਾਵਨਾ ਦੇ ਨਾਲ Gurbani ਦਾ ਜਾਪ ਕਰੇ, ਉਹਦੇ ਸਰੀਰ ਦੇ ਰੋਗ ਵੀ ਠੀਕ ਹੋ ਜਾਂਦੇ ਨੇ। ਉਹ ਕਹਿੰਦਾ ਜੀ Gurbani ਤਾਂ ਮਨ ਦੇ ਰੋਗ ਮਿਟਾਉਂਦੀ ਹੈ, Gurbani ਤਾਂ ਮਨ ਦਾ ਵਿਸ਼ਾ ਹੈ। ਭਾਈ ਵੀਰ ਸਿੰਘ ਜੀ ਨੇ ਫਿਰ ਉਹਨਾਂ ਨੂੰ ਕਿਹਾ, ਕਹਿੰਦੇ ਤੁਸੀਂ ਸੁਖਮਨੀ ਸਾਹਿਬ ਦਾ ਪਾਠ ਕਰਦੇ ਹੋ? ਉਹ ਬੰਦਾ ਕਹਿੰਦਾ ਮੈਂ ਰੋਜ਼ ਸੁਖਮਨੀ ਸਾਹਿਬ ਦਾ ਪਾਠ ਕਰਦਾ। ਕਹਿੰਦੇ ਫਿਰ ਸ਼ੁਰੂ ਕਰ। ਜਦੋਂ ਉਹਨੇ ਬਚਨ ਪੜ੍ਹੇ ਨਾ ਆਰੰਭ ਵਿੱਚ ਹੀ, ਸਿਮਰੋ ਸਿਮਰ ਸਿਮਰ ਸੁਖ ਪਾਵੋ, ਕਲ ਕਲੇਸ਼ ਤਨ ਮਾਹੇ ਮਿਟਾਵੋ। ਉੱਥੇ ਭਾਈ ਵੀਰ ਸਿੰਘ ਜੀ ਨੇ ਰੋਕ ਲਿਆ, ਕਹਿੰਦੇ ਇੱਥੇ ਰੋਕ, ਕਹਿੰਦੇ ਦੁਬਾਰਾ ਇਸ ਪੰਕਤੀ ਨੂੰ ਪੜ੍ਹ। ਉਹਨੇ ਪੜ੍ਹਿਆ ਸਿਮਰੋ ਸਿਮਰ ਸਿਮਰ ਸੁਖ ਪਾਵੋ, ਕਲ ਕਲੇਸ਼ ਤਨ ਮਾਹੇ ਮਿਟਾਵੋ। ਤਨ ਦਾ ਜਦੋਂ ਜ਼ਿਕਰ ਕੀਤਾ, ਕਹਿੰਦੇ ਇਹਦੇ ਅਰਥ ਪਤਾ ਕੀ ਹੈ? ਕਹਿੰਦਾ ਜੀ ਦੱਸੋ। ਭਾਈ ਵੀਰ ਸਿੰਘ ਜੀ ਕਹਿੰਦੇ ਤਨ ਮਾਹੇ ਮਿਟਾਵੋ, ਬਈ ਸਰੀਰ ਦੇ ਜਿਹੜੇ ਰੋਗ ਨੇ, ਸਰੀਰ ਵਿਚਲੇ ਰੋਗ ਨੇ, ਉਹ ਵੀ ਮਿਟ ਜਾਂਦੇ ਨੇ ਸਿਮਰਨ ਕਰਨ ਦੇ ਨਾਲ। ਇੱਥੇ ਮਨ ਨਹੀਂ ਲਿਖਿਆ, ਤਨ ਲਿਖਿਆ ਵਿਸ਼ੇਸ਼ ਕਰਕੇ। Gurbani ਮਨ ਦੇ ਰੋਗ ਵੀ ਮਿਟਾਉਂਦੀ ਹੈ, ਤਨ ਦੇ ਵੀ ਮਿਟਾਉਂਦੀ ਹੈ।